ਵਾਇਕੁਲਜੀ ਦਾ ਖਾਲਸਾ ਵਾਇਕੁਲਜੀ ਦੇ ਪਤੇ ਮੇਰੀ ਬੇਨਤੀ ਹੈ ਕਿ ਆਪਾਂ ਕੁਟਲੇ ਦਾ ਜੋ ਪ੍ਰੋਗਰਾਮ ਹੈ ਆਪਾਂ ਨਦਾਦੇ ਦੇ ਗੋਲੀਆਂ ਚਲਾਉਣੀਆਂ ਬੰਦ ਕਰੋ ਬੰਦ ਕਰੋ ਬੰਦ ਕਰੋ ਨਦਾਦੇ ਦੇ ਗੋਲੀਆਂ ਚਲਾਉਣੀਆਂ ਬੰਦ ਕਰੋ ਬੰਦ ਕਰੋ ਬੰਦ ਕਰੋ ਭਰਤਾਨਾਗਰ ਮੁਂਹਬਾਦ ਮੁਂਹਬਾਦ ਭਾਜਪਾ ਸਰਕਾਰ हलो उहो साम्हूं पधानमंत्री श्री नरेंद्र मोदी जी ਜਿਹੜਾ ਕਿ ਕੱਲ ਦਾ ਸਾਡੇ ਤੇ ਕਿਸਾਨਾਂ ਤੇ ਮਜ਼ਦੂਰਾਂ ਤੇ ਅਤਿਆਚਾਰ ਕਰ ਰਿਹਾ ਹੈ ਤੇ ਆਪਣਾ ਇੱਕ ਸਟੇਟ ਦਾ ਮੁੱਖ ਮੰਤਰੀ ਮਨੋਨਾਰ ਖੱਟਰ ਉਹ ਜਿਹੜਾ ਕਿ ਭਾਜਪੀ ਦੀ ਸਰਕਾਰ ਹੈ ਹਰਿਆਣੇ ਚ ਉਹਨਾਂ ਨੂੰ ਚਮਕਾਉਣ ਦੇ ਲਈ ਜਿਵੇਂ ਆਪਾਂ ਪਿੰਡਾਂ ਚ ਲੜਦੇ ਹੁੰਨੇ ਆ ਕਿ ਮੇਰੀ ਹਦਕ ਨਾ ਹੋ ਜੇ ਮਨੋਨਾਰ ਖੱਟਰ ਦਾ ਸਿਰਫ ਇੰਨਾ ਹੀ ਰੌਲਾ ਹੈ ਵੀ ਪਿਛਲੀ ਵਾਰੀ ਕਿਸਾਨ ਨਾਕੇ ਤੋੜ ਕੇ ਲੰਘੇ ਸੀ ਇਸ ਵਾਰੀ ਜੇ ਲੰਘੇ ਮੇਰੀ ਬੇਇੱਜ਼ਤੀ ਹੋਊਗੀ ਉਹ ਬੇਇੱਜ਼ਤੀ ਤਾਂ ਕਹਿ ਰਿਹਾ ਪਰ ਪ੍ਰਧਾਨ ਮੰਤਰੀ ਜੀ ਦੁਨੀਆ ਦੇ ਵਿੱਚ ਤੁਹਾਡਾ ਕੱਲ ਦਾ ਜਲੂਸ ਨਿਕਰੇ ਹੈ ਜਦੋਂ ਤੁਸੀਂ ਅਥਰੂ ਗਾਇਸ ਦੇ ਗੋਲੀਆਂ ਐਸਐਲਆਰ ਦੀਆਂ ਚਲਾ ਚਲਾ ਕੇ ਤੁਹਾਡੀ ਪੁਲਿਸ ਕਿਸਾਨ ਤੇ ਮਜ਼ਦੂਰ ਨੂੰ ਫੱਟੜ ਕਰ ਰਹੀ ਹੈ ਘੱਟੋ ਘੱਟ 2000 ਗੋਲਾ ਚੱਲਿਆ ਹਰੇਕ ਦੇ ਘਰ ਚ ਫੋਟੋਆਂ ਆ ਗਈਆਂ ਕਿ ਸਾਡੇ ਬਜ਼ੁਰਗਾਂ ਨੂੰ ਸਾਡੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਫੱਟੜ ਕਰ ਕਰਕੇ ਹਸਪਤਾਲਾਂ ਚ 1.5 200 ਮਰੀਜ਼ ਬਣਾ ਕੇ ਭੇਜਤਾ ਕੀ ਕਾਰਨ ਹੈ ਮੰਗਦੇ ਕੀ ਨੇ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਤੁਸੀਂ ਆਪ ਪ੍ਰਬੰਧ ਕੀਤੇ ਨੇ ਕਿ ਤਾਇਜ ਨੇ ਇਹ ਕਿਸਾਨ ਤੇ ਮਜ਼ਦੂਰ ਦੀਆਂ ਉਹਨਾਂ ਨੂੰ ਲਾਗੂ ਕਰਾਉਣ ਦੀ ਗੱਲ ਚੜ੍ਹਦੀ ਆ ਲਾਗੂ ਤੋਂ ਬਚਦਾ ਬਚਦਾ ਮਨੋਨਾਰ ਖੱਟਰ ਤੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਦੇ ਤਿੰਨ ਮੰਤਰੀ ਆਏ ਮੀਟਿੰਗ ਕਰਕੇ ਗਏ ਨੇ ਉਹਨਾਂ ਨੇ ਸਪਸ਼ਟ ਕਿਹਾ ਵੀ ਜੇ ਨਹੀਂ ਮੰਨੋਗੇ ਅਸੀਂ ਦਿੱਲੀ ਵੱਲ ਕੂਚ ਜਾਗੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਕਹਿਤਾ ਵੀ ਤੁਸੀਂ ਰਸਤੇ ਨਾ ਰੋਕੋ ਰਸਤੇ ਇਹਨਾਂ ਨੂੰ ਜਾਣ ਦਿਓ ਇੱਕ ਜਗ੍ਹਾ ਦੇ ਦਿਓ ਜਿੱਥੇ ਬੈਠ ਜਾਣ ਪਰ ਪਰ ਜਿਹੜਾ ਹੰਕਾਰ ਹੈ ਨਾ ਗਰਦਨ 'ਚ ਕੀਲਾ ਹੁੰਦਾ ਹੈ ਇਹ ਕੀਲਾ ਦੇਸ਼ਾਂ ਨੂੰ ਬਰਬਾਦ ਕਰ ਦਿੰਦਾ ਹੈ ਜਿਸ ਤਰ੍ਹਾਂ ਕੰਡੈਲੀਚਾ ਤਾਰ ਪਾਕਿਸਤਾਨ ਨੂੰ ਲਈ ਹੋਈ ਹੈ ਉਹੀ ਕੰਡੈਲੀ ਤਾਰ ਉਹਨੇ ਉਹਨੇ ਵੱਡੇ-ਵੱਡੇ ਹੀ ਉਹਨੇ ਪ੍ਰਬੰਧ ਪਾਕਿਸਤਾਨੀਆਂ ਨੂੰ ਆਪਣੇ ਚਾਉਣ ਨੂੰ ਨਹੀਂ ਹੈਗੇ ਜਿੰਨੇ ਕੇ ਹਰਿਆਣੇ 'ਚ ਵੜਨ ਨੂੰ ਸਾਨੂੰ ਕਰੇ ਨੇ ਉਧਰ ਸਿੰਗੀ ਬਾਰਡਰ ਤੇ ਉਧਰ ਪਾਤੜਾ ਖਲੌਰੀ ਇਹ ਕੀ ਹੈ ਕੀ ਕਾਰਨ ਹੈ ਸਾਨੂੰ ਕੀ ਦਿਖਾਉਣਾ ਚਾਹੁੰਦੇ ਨੇ ਕਿ ਜਦੋਂ ਸਾਡੇ ਘਰਾਂ ਨੂੰ ਲਾਸਾ ਹੁੰਦੀਆਂ ਨੇ ਫੌਜੀਆਂ ਦੀ ਨੀ ਫੌਜੀ ਦਸਤਿਆਂ 'ਚ ਜਿਹੜੇ ਸਾਡੇ ਮੁੰਡੇ ਭਰਤੀ ਨੇ ਉਦੋਂ ਦਾ ਉਦੋਂ ਦਾ ਅਸੀਂ ਇਹ ਦੇਖਦੇ ਤਰੰਗੇ 'ਚ ਲਿਪਟ ਕੇ ਸ਼ਹੀਦ ਹੋਣੇ ਆ ਸਾਨੂੰ ਸ਼ਹੀਦ ਕਹਿੰਦੇ ਨੇ ਪੈਸੇ ਵੀ ਦਿੰਦੇ ਨੇ ਪਰ ਅੱਜ ਗੋਲੀਆਂ ਜਿਹੜਾ ਸਾਰੇ ਦੇਸ਼ ਦਾ ਪੂਰ ਢਿੱਡ ਭਰਦਾ ਉਹਦੇ ਤੇ ਜੋ ਗੋਲੀਆਂ ਤੇ ਬਰਾਇਆਂ ਜਾ ਰਹੀਆਂ ਨੇ ਉਹਦੇ ਕਾਰਨ ਅਸੀਂ ਪੂਰਨ ਤੌਰ ਤੇ ਅਮਾਇਤ ਕਰ ਗਏ ਕਿਸਾਨ ਜਥੇਬੰਦੀਆਂ ਦੀਆਂ ਹੋਰਾਂ ਜਥੇਬੰਦੀਆਂ ਨੂੰ ਵੀ ਕਹਿੰਦੇ ਵੀ ਛੱਡ ਦਿਓ ਰਾਜਨੀਤੀ ਵੋਟਾਂ ਪਾਉਣ ਵਾਲੀ ਜੇ ਮਾਰਦੇ ਨਾ ਸਰਕਾਰਾਂ ਨੇ ਫੇ ਤੁਹਾਨੂੰ ਵੋਟ ਕਾਉਣ ਪਾਊਗਾ ਵੋਟਾਂ 'ਚ ਫੇਰ ਜਾਵਾਂਗੇ ਪਹਿਲਾਂ ਹੱਕ ਹੀ ਮੰਗਾਂ ਨੇ ਜਿਹੜੀਆਂ ਸਾਰੇ ਗੱਲ ਤੋਂ ਉੱਪਰ ਪਰ ਤਾਂ ਸਾਰੇ ਕਾਂਗਰਸੀ ਵੀ ਕਹਿੰਦੇ ਨੇ ਭਾਜਪਾ ਵਾਲਿਆਂ ਨੂੰ ਪੁੱਛਣ ਉਹ ਵੀ ਚੋਰੀਆਂ ਕਹਿਣਗੇ ਜੀ ਪ੍ਰਧਾਨ ਮੰਤਰੀ ਦੇ ਖਿਲਾਫ ਨਹੀਂ ਬੋਲਦੇ ਪਰ ਉਹ ਹਮਾਇਤ ਥੋੜੀ ਕਰਦੇ ਆ ਇਸੇ ਤਰ੍ਹਾਂ ਬਾਦਲ ਦਲ ਵੀ ਕਹਿੰਦਾ ਕਾਮਰੇਡ ਵੀ ਕਹਿੰਦੇ ਨੇ ਮੈਂ ਕਾ ਅੱਜ ਕਹਿਣ ਦਾ ਮੌਕਾ ਨਹੀਂ ਅੱਜ ਨਿਤਰੀਏ ਮੈਦਾਨ 'ਚ ਤਾਂ ਕਿ ਆਪਾਂ ਉਹਨਾਂ ਦੀ ਹਮਾਇਤ ਤੇ ਉਹਨਾਂ ਦੀ ਪਿੱਛੇ ਤੇ ਖੜੀਏ ਜਾ ਕੇ ਦੇਖੋ ਤੁਸੀਂ ਇੱਕ ਧੀ ਨੇ ਰਿਕਾਰਡ ਬਣਾਤਾ ਰਾਤ 12 ਵਜੇ ਥਾਰ ਗੱਡੀ 'ਚ ਗਈ ਹੈ ਜਿਹੜੇ ਸਾਡੇ ਕਿਸਾਨ ਫੱਟੜ ਹੋਏ ਨੇ ਉਹਨਾਂ ਨੂੰ ਮਨੋਪੱਟੀ ਕਰ ਰਿਹਾ ਤੁਹਾਨੂੰ ਹੈਰਾਨ ਹੋਵਗੇ ਸੁਣ ਕੇ ਉਹ ਬੱਚੀ ਹੈ ਵੀ ਹੈਂਡੀਕੈਪਟ ਜਿਹੜਾ ਅਸੀਂ ਚੋਰ ਮੋਰੀ ਕੰਨਾਵਾਟੀ ਕੋਰ ਨਹੀਂ ਨਾ ਭਾਜਪਾ ਨਾਲ ਕਰਨੋਂ ਹਟਦੇ ਉਹਦੇ ਕਰਕੇ ਸਾਰਾ ਬੇੜਾ ਬੈਠ ਰਿਹਾ ਏ ਸੁਖਵੀਰ ਬਾਦਲਾ ਆਪਣੇ ਬਾਪ ਵਾਂਗੂ ਚੋਰੀਆਂ ਜਨਸੰਗੀਆਂ ਨੂੰ ਆਰਐਸਐਸ ਵਾਲਿਆਂ ਨੂੰ ਤੇ ਮੋਦੀ ਉਹਨਾਂ ਨੂੰ ਚੋਰੀਆਂ ਚਿੱਠੀਆਂ ਨਾ ਲਿਖੇ ਨਾ ਮਿਲਣੋਂ ਹਟੇ ਜੇ ਹਟ ਜਵੇ ਨਾ ਮਿਲਣੋਂ ਤਾਂ ਅੱਜ ਅਸੀਂ ਇੰਨਾ ਕੱਦ ਹੋਰ ਕੱਢ ਕੇ ਦਿੱਲੀ 'ਚ ਤਾਂ ਪੰਗੜੇ ਪਾਉਂਦੇ ਫਿਰਿਏ ਪਰ ਮੈਂ ਕਹਿਣਾ ਚਾਹੁੰਦਾ ਪ੍ਰਧਾਨ ਮੰਤਰੀ ਜੀ ਯਾਦ ਕਰੋ ਪਿਛਲਾ ਸੰਘਰਸ਼ ਪਹਿਲਾਂ ਵੀ ਲਾਲ ਕਿਲੇ ਤੇ ਕੇਸ਼ਰੀ ਤੇ ਕਿਸਾਨਾਂ ਦਾ ਝੰਡਾ ਝੁੱਲਿਆ ਇਹ ਹੁਣ ਫੇਰ ਝੁੱਲੂਗਾ ਨਾ ਜ਼ੁਲਮ ਕਰੋ ਸਾਨੂੰ ਫਰਕ ਨਹੀਂ ਪੈਣਾ ਜਿੰਨੇ ਮਾਰਨੇ ਨੇ ਮਾਰ ਦਿਓ ਇੱਥੇ ਖਾਲਸੇ ਤੇ ਦੂਜੇ ਬੰਨੇ ਕਿਸਾਨ ਤੇ ਮਜ਼ਦੂਰ ਚੜ੍ਹਦੀ ਕਲਾ ਚੱਲ ਦਿੱਲੀ ਦੀ ਹਿੱਕ ਤੇ ਬੈਠਣਗੇ ਹਾਲ ਸਤੰਤਰ ਨੇ ਜੋ ਪਟਿਆਲਾ ਗੇਟ ਪੁਤਲਾ ਫੂਕ ਰਹੇ ਨੇ ਖੱਟਰ ਦਾ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਉਹਦੇ ਵਿੱਚ ਕਾਰਨ ਕੀ ਹੈ ਕਿ ਸਾਡੇ ਹਿੰਦੁਸਤਾਨ ਦੇ ਜਿੰਨੇ ਵੀ ਕਿਸਾਨ ਨੇ ਆਪਣੀਆਂ ਹੱਕੀ ਮੰਗਾ ਮੰਨਣ ਖਾਤਰ ਦਿੱਲੀ ਦੀ ਸਰਕਾਰ ਨੇ ਦਿੱਲੀ ਦੀ ਸਰਕਾਰ ਦੇ ਗੂਹੇ ਤੇ ਜਾ ਕੇ ਆਪਣਾ ਪ੍ਰਦਰਸ਼ਨ ਕਰਨ ਜਾ ਰਹੇ ਨੇ ਪਰ ਅਫਸੋਸ ਹੈ ਕਿ ਉਹਨਾਂ ਦੀ ਬੀਜੇਪੀ ਸਰਕਾਰ ਖੱਟਰ ਹਰਿਆਣੇ ਦੀ ਸਰਕਾਰ ਨੇ ਇਸ ਤਰ੍ਹਾਂ ਦੇ ਬਾਰਡਰ ਬਣਾਤਾ ਜਿਵੇਂ ਅਟਾਰੀ ਬਾਰਡਰ ਅਸੀਂ ਪਾਕਿਸਤਾਨ ਮੂਰੇ ਖੜਾ ਕੀਤਾ ਪਰ ਅਫਸੋਸ ਇਸ ਗੱਲ ਦਾ ਹੈ ਕਿ ਹੱਕੀ ਮੰਗਾ ਮੰਨਣ ਖਾਤਰ ਤੁਸੀਂ ਕੀ ਕਰ ਰਹੇ ਹੋ ਅਸੀਂ ਇਸ ਦੇਸ਼ ਦੇ ਵਸਿੰਦੇ ਨਹੀਂ ਸਾਡੀਆਂ ਕੁਰਬਾਨੀਆਂ ਨਹੀਂ ਕੀ ਅਸੀਂ ਜਿਹੜੀਆਂ ਹੈਗੀਆਂ ਨੇ ਸਾਡੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਘਰੇ ਬੈਠੀਆਂ ਨੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਿਆਸਤ ਦਾ ਬਾਅਦ ਵੀ ਹੋ ਜੂ ਜਿਵੇਂ ਪ੍ਰਧਾਨ ਜੀ ਨੇ ਕਿਹਾ ਜਦ ਮਰਜੀ ਤੁਸੀਂ ਸਿਆਸਤ ਕਰੀ ਜਾਓ ਪਰ ਜਿਹੜੇ ਕਿਸਾਨ ਨੇ ਇਹਨਾਂ ਨੇ ਹਮਾਇਤ ਕਰਨੀ ਹੈ ਕਿ ਸਾਰਿਆਂ ਨੂੰ ਜਾਣਾ ਬਣਦਾ ਹੈ ਅਪਾ ਸਾਰੇ ਹਿੰਦੁਸਤਾਨ ਦੇ ਜਿੰਨੇ ਵੀ ਤੁਹਾਡੇ ਚੈਨਲ ਰਾਹੀਂ ਦੇਖਦੇ ਨੇ ਸੁਣਦੇ ਨੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਚਲੋ ਬਹੀਰਾ ਕਰਤ ਕੇ ਅੱਜ ਉਹਨਾਂ ਕਿਸਾਨਾਂ ਦੀ ਪਿੱਠ ਤੇ ਖੜੀਏ ਤਾਂ ਕਿ ਇਹ ਸਾਡਾ ਜੋ ਸੰਘਰਸ਼ ਹੈ ਸਿਰੇ ਤੇ ਜਾ ਸਕੇ ਆ ਕੀ ਆਪਣੀਆਂ ਹੱਕੀ ਮੰਗਾ ਮਨਵਾ ਸਕੀ